ਅੱਜ ਸਾਡੇ ਜੀਰਾ ਸ਼ਹਿਰ ਦੇ ਵਿੱਚ ਜੋ ਸਹਾਰਾ ਕਲੱਬ ਵੱਲੋਂ ਇਹ ਲੋਕ ਨਾਚ ਕਰਵਾਇਆ ਗਿਆ, ਜਿਹਦੇ ਵਿੱਚ ਛੇ ਸਟੇਟਾਂ ਨੇ ਭਾਗ ਲਿਆ। ਛੇ ਸਟੇਟਾਂ ਤੋਂ ਵੱਖ-ਵੱਖ ਜਿਹੜੇ ਕਿ ਆਪਦੇ ਆਪਦੇ ਪ੍ਰਦਰਸ਼ਨ ਕਰਨ ਵਾਸਤੇ ਲੋਕ ਨਾਚ ਦਾ ਤੇ ਪਹੁੰਚੇ ਨੇ। ਬਹੁਤ ਸੋਹਣਾ, ਵਧੀਆ ਵਾ, ਹਰ ਇੱਕ ਸਟੇਟ ਦਾ ਆਪਦੀ ਆਪਦੀ ਜਗ੍ਹਾ ਬਹੁਤ ਸੋਹਣਾ ਨਾਚ ਹੈ। ਮੈਂ ਜਿੰਨੇ ਵੀ ਆਏ ਹੋਏ ਆ ਸਾਰੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ, ਜਿਨ੍ਹਾਂ ਨੇ ਆਪੋ ਆਪਣੇ ਜਗ੍ਹਾ ਤੇ ਆਣ ਕੇ ਆਪਦਾ ਆਪਦਾ ਰੋਲ ਨਿਭਾਇਆ, ਬਹੁਤ ਚੰਗਾ ਵਾ। ਸਾਡੇ ਪੰਜਾਬ ਦਾ ਜਿਹੜਾ ਲੋਕ ਨਾਚ ਆ, ਉਹ ਵੀ ਬਹੁਤ ਚੰਗਾ, ਸਾਨੂੰ ਉਹ ਵੀ ਬਹੁਤ ਵਧੀਆ ਲੱਗਦਾ, ਕਿਉਂਕਿ ਇਹ ਸਾਡੇ ਸੂਬੇ ਦਾ, ਸਾਡੇ ਦੇਸ਼ ਦਾ, ਸਾਨੂੰ ਉਹ ਵੀ ਬਹੁਤ ਵਧੀਆ ਲੱਗਦਾ। ਇਸ ਕਰਕੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਅਤੇ ਸਹਾਰਾ ਕਲੱਬ ਦਾ ਧੰਨਵਾਦ ਕਰਦਾ। ਸਮੇਂ-ਸਮੇਂ ਸਿਰ ਸਾਨੂੰ ਕੋਈ ਨਾ ਕੁਛ ਇਹਨਾਂ ਤੋਂ ਸਿੱਖਣ ਨੂੰ ਮਿਲਦਾ, ਕਿਉਂਕਿ ਜਦੋਂ ਵੀ ਕਿਤੇ ਕੋਈ ਵੀ ਗੱਲ ਹੁੰਦੀ ਆ, ਜੇ ਗਰਮੀ ਦਾ ਮੌਸਮ ਆ ਗਿਆ, ਇਹਨਾਂ ਨੇ ਛਬੀਲ ਲਾ ਦੇਣੀ ਆ। ਜੇ ਕਿਤੇ ਕੋਈ ਲੜਕੀ, ਕੋਈ ਗਰੀਬ ਲੜਕੀਆਂ ਉਹ ਇਹਨਾਂ ਦੇ ਕਿਤੇ ਟੱਚ ਚ ਆਉਂਦੀਆਂ, ਇਹ ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕਰਦੇ ਆ, ਚੰਗੇ ਕੰਮ ਕਰਦੇ ਆ ਜੀ, ਕਹਿਣ ਦਾ ਭਾਵ ਬਹੁਤ ਚੰਗੇ। ਤੇ ਖੂਨਦਾਨ ਕੈਂਪ ਵੀ ਲਾਇਆ ਇਹਨਾਂ ਨੇ, ਤੇ ਫਿਰ ਆ ਜਿਹੜਾ ਮੈਡੀਕਲ ਕੈਂਪ ਲਾਇਆ, ਹੋਰ ਇਸੇ ਤਰ੍ਹਾਂ ਦੇ ਵੱਖ-ਵੱਖ ਕੈਂਪ ਲਾਉਂਦੇ ਰਹਿੰਦੇ ਆ। ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹ ਸਾਡਾ ਸਹਾਰਾ ਕਲੱਬ ਜਿਹੜਾ ਵਾ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਚੜ੍ਹਦੀਆਂ ਕਲਾਂ ਵਿੱਚ ਰਵੇ। ਇਸੇ ਤਰ੍ਹਾਂ ਅਸੀਂ ਇਹ ਪ੍ਰੋਗਰਾਮ ਕਰਦੇ ਰਹਿਣ, ਅਸੀਂ ਇਹਨਾਂ ਦੇ ਪ੍ਰੋਗਰਾਮਾਂ ਤੇ ਆਣ ਕੇ ਇਹਨਾਂ ਦੀ ਕਿਸੇ ਤਰ੍ਹਾਂ ਵੀ ਮਦਦ ਕਰਦੇ ਰਹੀਏ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਸਾਰਿਆਂ ਦਾ, ਜਿੰਨੇ ਵੀ ਇੱਥੇ ਆਏ ਹੋਏ ਆ, ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਦੇ ਮੇਰੇ ਵੀਰ, ਸਾਰਿਆਂ ਦਾ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सर, जो आप जीरा में आज पहुंचे हो, किस कारण पहुंचे हो, क्या क्या प्रोग्राम किया आपने?
जीरा में हम लोग पहुंच रहा है तो ये हम लोग का मणिपुर का कार्यक्रम दिखाने के लिए आ रहा हूँ, बाबा फरीदकोट अमन में, अमन के लिए। तो लेकिन मेरा नाम है मुतुम इबोमचा सिंह। हम मणिपुर से आ रहा है। हमारा मणिपुर का जो कल्चर, थांग ता मार्शल आर्ट और स्टिक डांस, ढोल चोलोम, लाई हराओबा और ढोल चोलोम, पुंग चोलोम, ऐसा जीरा हम जीरा में हम लोग को परफॉर्म अभी कर कर खत्म कर कर आ रहा है। सहारा क्लब पे हम लोग, हाँ, खत्म कर कर आ रहा है। हम लोग बहुत खुशी हुई है यहाँ पे आकर हम लोग परफॉर्म कर सकता, इससे ऐसा कोई और नहीं है। और जहाँ के लोगों ने हम लोग को इतना कोऑपरेट किया था, इसी के लिए भी यहाँ के लोगों को भी हमारे तरफ से धन्यवाद करता हूँ।
सर जी, हम राजस्थान से चक्री आर्टिस्ट फोक डांस रूप सिंह एंजर सीसी पटियाला जोन से आए हैं और यहाँ करके हमको बहुत बढ़िया लगा, नंबर 1। और ऐसा होना चाहिए, हमेशा होता रहना चाहिए, ताकि ऑल इंडिया में और विदेशों विदेशों में भी जाए और बढ़िया लगे, आपका भारत का भी नाम हो और आपका भी हो दुनिया में। ये हमारी परंपराओं की चक्री नृत्य है, रूप सिंह एंड पार्टी चक्री नृत्य।
नमस्कार सर, मैं देवेंद्र भट्ट। मेरा जो पूरा दल है ये अल्मोड़ा उत्तराखंड देवभूमि से आया हुआ है और हम यहाँ पर अभी प्रेजेंट कर रहे हैं जो हमारे कुमाऊं का प्रसिद्ध नृत्य है, जो हमारे तीज त्योहार मांगलिक कार्यक्रमों में किया जाता है, छपेली नृत्य हमने प्रस्तुत किया। और बाबा फरीद के आगमन पर्व पर जो यहाँ पर एक कार्यक्रम हो रहा है पूरे फरीदकोट में, बहुत ही शानदार कार्यक्रम है। बड़ा अच्छा लगा यहाँ आकर के। हमको भी पंजाब का कल्चर देखने के लिए मिला, यहाँ का खान पान देखने के लिए मिला और सभी कलाकार यहाँ आकर के बहुत खुश हैं।
ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪਰਬ ਤੇ ਅੱਜ ਜੀਰਾ ਵਿਖੇ ਪਹੁੰਚੇ ਹਾਂ ਅਸੀਂ ਸਾਰੇ ਕਲਾਕਾਰ ਔਰ ਭਾਰਤ ਸਰਕਾਰ ਦੇ ਸਾਂਸਕ੍ਰਿਤਿਕ ਮੰਤਰਾਲੇ ਵੱਲੋਂ ਹਰਿਆਣਾ, ਰਾਜਸਥਾਨ, ਮਨੀਪੁਰ, ਹਿਮਾਚਲ ਤੇ ਹੋਰ ਬਹੁਤ-ਬਹੁਤ ਅਲੱਗ-ਅਲੱਗ ਸਟੇਟਾਂ ਤੋਂ ਸਾਡੇ ਕਲਾਕਾਰ ਆਪੋ ਆਪਣੇ ਵੱਖੋ-ਵੱਖ ਪ੍ਰਦੇਸ਼ਾਂ ਦੇ ਕਲਾ ਕ੍ਰਿਤੀਆਂ ਨੂੰ ਵਿਖਾ ਰਹੇ ਨੇ। ਉਹਨਾਂ ਦੇ ਵਾਦਿਆ ਯੰਤਰ, ਉਹਨਾਂ ਦਾ ਪਹਿਰਾਵਾ, ਉਹਨਾਂ ਦਾ ਗੀਤ ਸੰਗੀਤ ਬਸ ਇੱਕੋ ਹੀ ਸੰਦੇਸ਼ ਦਿੰਦਾ ਕਿ सारे जहां से अच्छा हिंदुस्तान हमारा, हम बुलबुलें हैं इसकी, ये गुलसितां हमारा। ਔਰ ਇੱਕੋ ਹੀ ਦੁਆ ਕਰਾਂਗੇ ਕਿ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖੋ, ਉਹਨਾਂ ਦੇ ਅੰਦਰ ਜੋ ਟੈਲੈਂਟ ਹੈ ਉਹਨੂੰ ਉਭਾਰੋ, ਚਾਹੇ ਉਹ ਖਿਡਾਰੀ ਬਣਨ, ਚਾਹੇ ਉਹ ਕਲਾਕਾਰ ਬਣਨ। ਬਹੁਤ ਬਹੁਤ ਮੁਬਾਰਕਾਂ।
ਇੱਕ ਗੱਲ ਹੋਰ ਕਹਿਣਾ ਚਾਹਾਂਗਾ।
ਜੀ।
ਜਿਵੇਂ ਕਿ ਨਸ਼ੇ ਦਾ ਦੌਰ ਬਹੁਤ ਚੱਲ ਰਿਹਾ ਹੈ, ਉਸ ਨੂੰ ਲੈ ਕੇ ਕੀ?
ਜੀ। ਉਸ ਨੂੰ ਲੈ ਕੇ ਤਾਂ ਇਹੀ ਹੈ ਕਿ ਅਵੇਅਰਨੈਸ ਬਹੁਤ ਜ਼ਰੂਰੀ ਹੈ ਸਾਡੇ ਬੱਚਿਆਂ ਨੂੰ, ਸਾਡੇ ਮਾਪੇ ਨੂੰ। ਖਾਸ ਤੌਰ ਤੇ ਮੈਂ ਮਾਪੇ ਨੂੰ ਅਪੀਲ ਕਰਾਂਗਾ ਕਿ ਉਹ ਆਪਣੇ ਬੱਚਿਆਂ ਤੇ ਨਿਗਰਾਨੀ ਰੱਖਣ ਔਰ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਨ, ਡਾਇਲੋਗਸ ਕਰਨ, ਦੋ ਘੜੀ ਬੈਠ ਕੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਨ। ਅੱਜ ਵਕਤ ਨਹੀਂ ਹੈ ਕਿਸੇ ਕੋਲੇ ਕਿ ਬੈਠਣ ਤੇ ਗੱਲਾਂ ਕਰਨ। ਗੱਲਾਂ ਕਰਨ ਦੀ ਬਹੁਤ ਜ਼ਰੂਰਤ ਹੈ। ਬੱਚਿਆਂ ਨੂੰ ਇਕੱਲੇ ਨਾ ਛੱਡੋ। ਜੇਕਰ ਬੱਚਾ ਤੁਹਾਡਾ ਇਕੱਲਾ ਰਹਿੰਦਾ ਹੈ, ਮਾਯੂਸ ਲੱਗਦਾ ਹੈ, ਤਾਂ ਉਹਦੇ ਨਾਲ ਚਰਚਾ ਕਰੋ। ਔਰ ਬੱਚੇ ਹੀ ਸਭ ਤੋਂ ਵੱਡੀ ਵਿਰਾਸਤ ਹੈ, ਸਭ ਤੋਂ ਵੱਡੀ ਦੌਲਤ ਹੈ। ਜੇ ਇਹੀ ਖਰਾਬ ਹੋ ਗਏ ਤਾਂ ਫਿਰ ਜ਼ਿੰਦਗੀ ਜ਼ਿੰਦਾਬਾਦ ਨਹੀਂ ਰਹਿੰਦੀ। ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖੋ। ਮੈਂ ਤਾਂ ਇੰਨਾ ਹੀ ਕਹਾਂਗਾ ਕਿ घर लौट कर रोएंगे माँ बाप अकेले में, मिट्टी के खिलौने भी सस्ते ना थे मेले में, वक्त के दरिया में जब आता है नया पानी तो सदियों की चट्टानें भी बह जाती हैं रेले में। ਸਭ ਦੇ ਘਰ ਆਬਾਦ ਰਹਿਣ, ਸਭ ਦੇ ਬੱਚੇ ਖੁਸ਼ ਰਹਿਣ, ਖੂਬ ਤਰੱਕੀਆਂ ਕਰਨ। ਆਪਣੇ ਬੱਚਿਆਂ ਦੀ ਪਿੱਠ ਨੂੰ ਥਪਥਪਾਓ, ਉਹਨਾਂ ਨਾਲ ਪੜ੍ਹਾਈ ਤੋਂ ਇਲਾਵਾ ਵੀ ਬਹੁਤ ਸਾਰੀਆਂ ਗੱਲਾਂ ਕਰਨ ਦੀ ਜ਼ਰੂਰਤ ਹੈ, ਰਿਸ਼ਤਿਆਂ ਨੂੰ ਦੱਸਣ ਦੀ ਜ਼ਰੂਰਤ ਹੈ।
ਮੇਰਾ ਨਾਮ ਸੰਜੀਵ ਸ਼ਾਦ ਹੈ, ਮੈਂ ਐਂਕਰ ਹਾਂ ਨਾਰਥ ਜ਼ੋਨ ਕਲਚਰ ਸੈਂਟਰ ਪਟਿਆਲਾ ਵੱਲੋਂ, ਔਰ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੜਾ ਸਤਿਕਾਰ ਦਿੱਤਾ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।